ਇਸ ਵੇਲੇ ਪੰਜਾਬ ਵਿੱਚ ਭਾਰੀ ਬਾਰਿਸ਼ ਕਾਰਨ ਆਏ ਹੜ੍ਹਾਂ ਨਾਲ ਸਥਿਤੀ ਗੰਭੀਰ ਬਣੀ ਹੋਈ ਹੈ। ਹੜ੍ਹਾਂ ਨੂੰ ਲੈ ਕੇ ਜਿੱਥੇ ਰਾਹਤ ਦੇ ਕਾਰਜ ਜਾਰੀ ਹਨ, ਉੱਥੇ ਵੱਖ-ਵੱਖ ਸੰਸਥਾਵਾਂ ਵੱਲੋਂ ਰਾਹਤ ਸਮੱਗਰੀ ਹੜ੍ਹ ਪੀੜਤਾਂ ਲਈ ਭੇਜੀ ਜਾ ਰਹੀ ਹੈ। ਇਸੇ ਤਹਿਤ EMC hospital ਦੇ ਸਹਿਯੋਗ ਅਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਪਾਰ ਸੈੱਲ ਦੇ ਸੀਨੀਅਰ ਮੀਤ ਪ੍ਰਧਾਨ ਅਨਿਲ ਮਹਿਰਾ ਵੱਲੋਂ ਅਜਨਾਲਾ ਖੇਤਰ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੀ ਅਗਵਾਈ ਹੇਠ ਭੇਜੀ ਗਈ। ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਅਤੇ ਡਾਕਟਰੀ ਸਹਾਇਤਾ ਲਈ ਡਾਕਟਰਾਂ ਅਤੇ ਨਰਸਾਂ ਦੀ ਟੀਮ ਨੂੰ ਲਾਹੌਰੀ ਗੇਟ ਵਿਖੇ ਤਰੁਣ ਚੁੱਘ ਦੇ ਦਫ਼ਤਰ ਤੋਂ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਭਰੋਸਾ ਦਿੱਤਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਕੋਈ ਕਸਰ ਨਹੀਂ ਛੱਡੀ ਜਾਏਗੀ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਪਾਰ ਸੈੱਲ ਦੇ ਸੀਨੀਅਰ ਮੀਤ ਪ੍ਰਧਾਨ ਅਨਿਲ ਮਹਿਰਾ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਸ਼ੂਆਂ ਦਾ ਚਾਰਾ ਸਮੇਤ ਕਈ ਹੋਰ ਵਸਤਾਂ ਵੀ ਭੇਜੀਆਂ ਜਾਣਗੀਆਂ। ਇਸ ਮੌਕੇ ਤੇ ਕੌਂਸਲਰ ਵਿਕਾਸ ਗਿੱਲ, ਚੰਦਰ ਸ਼ੇਖਰ ਸ਼ਰਮਾ, ਰਾਜੇਸ਼ ਮਹਿਤਾ, ਕੁਮਾਰ ਅਮਿਤ, ਸਰਬਜੀਤ ਸਿੰਘ ਸ਼ੰਟੀ, ਰਾਹੁਲ ਮਹੇਸ਼ਵਰੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ। ਇਹ ਸਾਰਾ ਸਮਾਨ ਤਰੁਣ ਚੁੱਘ ਦੀ ਟੀਮ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਦੇ ਸਹਿਯੋਗ ਨਾਲ ਅਜਨਾਲਾ ਦੇ ਵੱਖ-ਵੱਖ ਪਿੰਡਾਂ ਵਿੱਚ ਜ਼ਰੂਰਤਮੰਦਾਂ ਲਈ ਪਹੁੰਚਾਇਆ ਗਿਆ।
ਐਸਾ ਕਿ ਕੁਦਰਤ ਦੀ ਕਰੋਪੀ ਤੇ ਹੈਗੀ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੌਸਿਖੀਆਪਨ, ਨਲਾਇਕੀ। ਕਿੰਨੇ ਕਰਨੇ ਸੀ ਕਿਨਾਰੇ ਮਜ਼ਬੂਤ? ਕਿੰਨੇ ਖਨਨ ਰੋਕਣੀ ਸੀ? ਕਿੰਨੇ ਕਿਨਾਰਿਆਂ ਤੇ ਜਿਹੜੀ ਅਵੈਧ ਕਬਜ਼ੇ ਹੋਏ ਨੇ ਰੋਕਣੇ ਸੀ? ਪੂਰੀ ਸਰਕਾਰ ਹਰ ਫਰੰਟ ਤੇ ਫੇਲ ਹੈ ਔਰ ਇਹ ਜੋ ਹਾਲਾਤ ਬਣੇ ਨੇ, ਉਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੌਸਿਖੀਆਪਨ ਉਹਦਾ ਸਪਸ਼ਟ ਦਿਖ ਰਿਹਾ। ਮੈਂ ਧੰਨਵਾਦ ਕਰਨਾ ਭਾਰਤ ਦੀ ਆਰਮੀ ਦੀ, BSF ਦਾ, ਪੰਜਾਬ ਪੁਲਿਸ ਦਾ। ਮੈਂ ਧੰਨਵਾਦ ਕਰਨਾ ਗੁਰਦੁਆਰਿਆਂ ਦਾ, ਮੰਦਰਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ, ਇਲਾਕੇ ਦੇ ਸ਼ਹਿਰ ਦੇ ਹਸਪਤਾਲਾਂ ਦਾ, ਡਾਕਟਰਾਂ ਦਾ, ਜਿਹੜੇ ਨਿਸ਼ਕਾਮ ਪੂਰੀ ਮਿਹਨਤ ਨਾਲ ਲੱਗੇ ਹੈ ਤਾਂ ਕਿ ਗਰੀਬ ਨੂੰ, ਜ਼ਰੂਰਤਮੰਦ ਨੂੰ ਸਮਾਨ ਪਹੁੰਚ ਸਕੇ। ਪਾਣੀ ਤੇ ਬਹੁਤ ਹੈ, ਲੇਕਿਨ ਪੀਣ ਦਾ ਪਾਣੀ ਹੈ ਨਹੀਂ। ਚੋਕਰ ਨਹੀਂ ਹੈਗਾ ਜਾਨਵਰਾਂ ਸੇ, ਜਾਨਵਰ ਮਰ ਰਹੇ ਔਰ ਸਰਕਾਰ ਹੈਲੀਕਾਪਟਰ ਤੋਂ ਆਟੇ ਦੇ ਪੈਕਟ ਸੁੱਟਣ ਡਈ ਹੈ, ਜਿਹੜੇ ਕਿ ਖਾਣ ਜੋਗੇ ਨਹੀਂ ਰਹਿ ਰਹੇ। ਮੈਂ ਸੱਚਮੁੱਚ ਇਸ ਆਪਦਾ ਦੇ ਅੰਦਰ, ਇਸ ਮੁਸੀਬਤ ਦੇ ਅੰਦਰ ਜੋ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ, ਮੈਂ ਸਮਝਣਾ ਇਸ ਤੋਂ ਉੱਪਰ ਕੁਝ ਨਹੀਂ। ਮੈਂ ਗੁਰਦੁਆਰੇ, ਮੰਦਰ, ਸੋਸ਼ਲ ਆਰਗੇਨਾਈਜੇਸ਼ਨ ਨੂੰ ਪ੍ਰਣਾਮ ਕਰਨਾ ਔਰ ਜਿਸ ਤਰ੍ਹਾਂ ਲਗਭਗ 11,000 ਲੋਕਾਂ ਨੂੰ ਭਾਰਤੀ ਆਰਮੀ ਨੇ, ਸੈਨਾ ਨੇ ਕੱਢਿਆ, ਮੈਂ ਸੈਨਾ ਦੇ ਇੱਕ ਇੱਕ ਜਵਾਨ ਨੂੰ ਸਲੂਟ ਕਰਨਾ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਸ ਪ੍ਰਾਕ੍ਰਿਤਿਕ ਆਪਦਾ ਤੋਂ ਸਾਨੂੰ ਮੁਕਤੀ ਦਿਓ।
ਸਾਡੇ ਲੋਕਾਂ ਨੂੰ ਬਚਾਓ ਇਹ ਬਾਰਿਸ਼। ਹੁਣ ਭਗਵਾਨ ਸਾਡੀ ਜਾਨ, ਮਾਲ, ਜਾਨਵਰ ਸਭ ਦੀ ਰੱਖਿਆ ਕਰੇ।
ਇੱਕ ਇਹ ਬੜੀ ਦੁੱਖ ਦੀ ਘੜੀ ਹੈ, ਜਿਹੜੇ ਲੋਕ ਸਾਡੇ ਭਰਾ, ਭੈਣਾਂ, ਮਾਵਾਂ ਫਸੀਆਂ ਹੋਈਆਂ ਜਿਹੜੀਆਂ ਬਾੜ ਦੇ ਵਿੱਚ। ਔਰ ਮੈਂ ਤਾਂ ਸੋਚ ਰਿਹਾ ਕਿ ਕਰੋਨਾ ਤੋਂ ਬਾਅਦ ਸਾਡੇ ਤੇ ਡਬਲ ਅਟੈਕ ਹੋਇਆ ਕੁਦਰਤ ਦਾ, ਜਿਹੜਾ ਕਿ ਆਪਾਂ ਫੇਸ ਕਰਾਂਗੇ। ਉਮੀਦ ਹੈ ਕਿ ਮੋਦੀ ਸਰਕਾਰ ਔਰ ਬਾਕੀ ਜਿਹੜੇ ਬਿਜ਼ਨਸ ਕਮਿਊਨਿਟੀਆਂ ਸਾਰੀ ਅੱਗੇ ਆਉਣ, ਕਿਉਂਕਿ ਇਹ ਬਹੁਤ ਵੱਡੀ ਤਰਾਸਦੀ ਹੈ। ਜਿਹੜੀ ਕਰੋਨਾ ਸੀ, ਉਹਦੇ 'ਚ ਸਿਰਫ ਜਾਨ ਦਾ ਖਤਰਾ ਸੀ। ਇੱਥੇ ਜਾਨ ਮਾਲ ਦੋਨਾਂ ਦੇ ਖਤਰਾ ਹੈ ਔਰ ਦੋਨੇ ਜਿਹੜੀਆਂ ਨੁਕਸਾਨ ਹੈ, ਬਹੁਤ ਹੈਵੀ ਹੈਵੀ ਸਕੇਲ 'ਚ ਨੁਕਸਾਨ ਹੈ। ਔਰ ਇੰਨਾ ਵੱਡਾ ਨੁਕਸਾਨ ਹੈ ਕਿ ਇਹਦੀ ਭਰਪਾਈ ਤਦ ਹੋਏਗੀ ਜਿਸ ਵੇਲੇ ਪਾਣੀ ਥੱਲੇ ਉਤਰੇਗਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿੰਨਾ ਨੁਕਸਾਨ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਥ ਦੇਣਾ ਚਾਹੀਦਾ। ਔਰ ਮੈਂ ਤਾਂ ਇਸ ਗੱਲ ਦੇ ਇੱਕ ਗੱਲ ਨੂੰ ਸੋਚਣਾ ਕਿ ਅਸੀਂ ਲੋਕ ਚੰਦਰਮਾ ਦੀ ਗੱਲਾਂ ਕਰਨੇ ਆ, ਚੰਦਰਮਾ ਜਾਣਾ, ਚੰਦਰਮਾ 'ਤੇ ਜਾਣਾ, ਅਸੀਂ ਪਹਿਲੇ ਧਰਤੀ ਨਹੀਂ ਸੰਭਾਲ ਪਾਉਂਦੇ ਪਏ। ਇਹ ਕੁਦਰਤੀ ਕਹਿਰ ਹੈ, ਇਹ ਕੁਦਰਤੀ ਇੱਕ ਕਿਸਮ ਦਾ ਸਾਡੇ ਤੇ ਸ਼ਰਾਪ ਹੈ। ਕੁਛ ਐਸੀ ਸਾਡੇ ਕੋਲੋਂ ਵਿਗਿਆ ਹੋ ਗਈ ਹੈ ਜਿਹਦੇ ਕਰਕੇ ਕੁਦਰਤ ਸਾਡੇ ਨਾਲ ਨਾਰਾਜ਼ ਹੈ। ਔਰ ਮੈਂ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਨਾ ਕਿ ਇਸ ਜਲਦੀ ਤੋਂ ਜਲਦੀ ਇਸ ਘੜੀ ਚੋਂ ਕੱਢੇ, ਕਿ ਅਸੀਂ ਸਾਰੇ ਲੋਕ ਅਸੀਂ ਅੱਜ ਤਰੁਣ ਚੁੱਘ ਜੀ ਦੇ ਨਾਲ ਅਜਨਾਲਾ ਪਿੰਡਾਂ 'ਚ ਜਾ ਰਹੇ ਹਾਂ, ਜੋ ਮੇਰੇ ਕੋਲੋਂ ਸਰਦਾ ਪੁੱਜਦਾ ਸੀ। ਮੈਂ ਬੈਟਰੀ ਲੈ ਕੇ ਜਾ ਰਹੀ, ਬੈਟਰੀਆਂ ਔਰ ਨਾਲ ਆਪਣਾ ਮੋਮਬੱਤੀਆਂ, ਨਾਲ ਮਾਚਸਾਂ, ਕਿਉਂਕਿ ਉੱਥੇ ਲਾਈਟ ਦਾ ਪੂਰਾ ਖਤਮ ਹੈ ਕੰਮ। ਉਸ ਤੋਂ ਇਲਾਵਾ ਪਾਣੀ ਹੈ, ਬਿਸਕੁਟ ਹੈ, ਰਸ ਹੈ, ਜੋ ਮਤਲਬ ਸੁੱਕੀ ਰਸਦ ਹੈ, ਉਹ ਲਿਜਾ ਰਿਹਾ ਨਾਲ ਮੈਂ। ਔਰ ਇਹਦੇ ਜੋ ਵੀ ਹੈ, ਮਤਲਬ ਮੈਂ ਚਾਹੁੰਦਾ ਕਿ ਹਰ ਬੰਦੇ ਨੂੰ ਚਾਹੀਦਾ ਕਿ ਥੋੜ੍ਹਾ ਬਹੁਤਾ ਜਿੰਨਾ ਜੋਗਾ ਹੈ ਕਰਨ।